ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਸੁਣ ਰਹੇ ਹੋ ਚੈਨਲ ਹਰਪ੍ਰੀਤ ਅਤੇ ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਇੱਕ ਬਹੁਤ ਡੂੰਘੀ ਅਤੇ ਇਤਿਹਾਸਿਕ ਕਹਾਣੀ, ਯੀਸੂ ਮਸੀਹ ਜੀ ਦੀ ਜ਼ਿੰਦਗੀ, ਅਧਿਆਇ ਪਹਿਲਾ। ਇਹ ਗੱਲ ਸਿਰਫ ਕਿਸੇ ਧਾਰਮਿਕ ਮਹਾਨ ਵਿਅਕਤੀ ਦੀ ਨਹੀਂ, ਇਹ ਉਸ ਯੁੱਗ ਦੀ ਕਹਾਣੀ ਹੈ ਜਿੱਥੇ ਇੱਕ ਆਮ ਪਰਿਵਾਰ ਦੇ ਘਰ ਵਿੱਚ ਜਨਮ ਲੈਣ ਵਾਲਾ ਬੱਚਾ ਅੱਗੇ ਜਾ ਕੇ ਉਸ ਸਮਾਜ ਦੇ ਵਿਚਾਰ ਬਦਲਣ 'ਚ ਇੱਕ ਵੱਡਾ ਰੋਲ ਨਿਭਾਉਂਦਾ ਹੈ। ਗੱਲ ਸ਼ੁਰੂ ਹੁੰਦੀ ਹੈ ਪੁਰਾਣੇ ਮੱਧ ਪੂਰਬ ਦੇ ਇੱਕ ਛੋਟੇ ਜਿਹੇ ਖੇਤਰ ਤੋਂ, ਜਿੱਥੇ ਲੋਕ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸਨ। ਇਹ ਉਹ ਜਗ੍ਹਾ ਸੀ ਜਿੱਥੇ ਰੋਮਨ ਸੱਤਾਧਾਰੀ ਸਨ, ਟੈਕਸ ਬਹੁਤ ਵੱਧ ਸੀ ਅਤੇ ਆਮ ਇਨਸਾਨ ਦਾ ਜਿਊਣਾ ਇੱਕ ਕਿਸਮ ਦਾ ਸੰਘਰਸ਼ ਸੀ। ਲੋਕਾਂ ਦੇ ਦਿਲਾਂ ਵਿੱਚ ਇੱਕ ਬੇਚੈਨੀ ਸੀ। ਉਹ ਚਾਹੁੰਦੇ ਸਨ ਕੋਈ ਆ ਕੇ ਉਹਨਾਂ ਨੂੰ ਸਮਝੇ, ਉਹਨਾਂ ਦੀ ਗੱਲ ਸੁਣੇ, ਉਹਨਾਂ ਨੂੰ ਦੱਸੇ ਕਿ ਮਨੁੱਖਤਾ ਅਤੇ ਦਿਲ ਦੀ ਸਫਾਈ ਸਭ ਤੋਂ ਵੱਡਾ ਧਰਮ ਹੈ। ਇਸੇ ਮਾਹੌਲ ਵਿੱਚ ਯਿਸੂ ਮਸੀਹ ਜੀ ਦੀ ਕਹਾਣੀ ਸ਼ੁਰੂ ਹੁੰਦੀ ਹੈ। ਯਿਸੂ ਮਸੀਹ ਜੀ ਦਾ ਜਨਮ ਇੱਕ ਅਜਿਹੇ ਪਰਿਵਾਰ ਵਿੱਚ ਹੋਇਆ ਜਿੱਥੇ ਮਿਹਨਤ, ਸਾਦਗੀ ਅਤੇ ਸੰਸਕਾਰ ਸਭ ਤੋਂ ਵੱਡੀ ਪੂੰਜੀ ਸੀ। ਉਸ ਦੇ ਮਾਤਾ ਮਰੀਅਮ ਸਨ ਅਤੇ ਉਹਨਾਂ ਦੇ ਕਾਨੂੰਨੀ ਅਤੇ ਸੰਸਾਰੀ ਪਿਤਾ ਯੋਸਫ ਸਨ। ਦੋਨੇ ਬਹੁਤ ਸਾਧਾਰਨ ਲੋਕ ਸਨ। ਘਰ ਵਿੱਚ ਕਾਂਸੀ ਦੇ ਬਰਤਨ, ਮਿੱਟੀ ਦੇ ਘੜੇ ਅਤੇ ਇੱਕ ਛੋਟੀ ਜਿਹੀ ਰਹਾਇਸ਼ੀ ਜਗ੍ਹਾ। ਇਹ ਉਹ ਮਾਹੌਲ ਸੀ ਜਿੱਥੇ ਇੱਕ ਬੱਚੇ ਨੇ ਦੁਨੀਆ ਨੂੰ ਦੇਖਣਾ ਸ਼ੁਰੂ ਕੀਤਾ। ਉਸ ਸਮੇਂ ਲੋਕ ਬਾਹਰੀ ਸ਼ਾਨ ਸ਼ੌਕਤ ਨਾਲੋਂ ਘਰ ਦੀ ਇੱਜ਼ਤ, ਪਰਿਵਾਰਕ ਰਿਸ਼ਤੇ ਅਤੇ ਸਮਾਜਿਕ ਮਰਿਆਦਾ ਨੂੰ ਵੱਧ ਤਰਜੀਹ ਦਿੰਦੇ ਸਨ। ਇਹੀ ਸਾਰੇ ਸਿਧਾਂਤ ਯੀਸੂ ਮਸੀਹ ਜੀ ਦੇ ਬਚਪਨ ਵਿੱਚ ਹੀ ਰਚੇ ਬਸੇ। ਉਹ ਸਮਾਂ ਕੁਝ ਆਮ ਲੋਕਾਂ ਲਈ ਬਹੁਤ ਹੀ ਮੁਸ਼ਕਲ ਸੀ। ਰੋਮਨ ਰਾਜ ਨੇ ਖੇਤਰ ਦੇ ਉੱਪਰ ਕੜੀ ਨਜ਼ਰ ਰੱਖੀ ਹੋਈ ਸੀ। ਸਿਪਾਹੀ ਗਲੀਆਂ ਵਿੱਚ ਦੌੜਦੇ, ਟੈਕਸ ਕਲੈਕਟਰ ਹਮੇਸ਼ਾ ਪੈਸੇ ਦੀ ਮੰਗ ਕਰਦੇ ਅਤੇ ਲੋਕਾਂ ਨੂੰ ਆਪਣੀ ਮਿਹਨਤ ਦੀ ਕਮਾਈ ਦਾ ਵੱਡਾ ਹਿੱਸਾ ਦੇਣਾ ਪੈਂਦਾ ਸੀ। ਇਹ ਸਾਰਾ ਮਾਹੌਲ ਲੋਕਾਂ ਦੇ ਮਨਾਂ ਵਿੱਚ ਡਰ ਅਤੇ ਦਬਾਅ ਪੈਦਾ ਕਰਦਾ ਸੀ। ਇਸੇ ਦੌਰਾਨ ਧਾਰਮਿਕ ਵਿਵਸਥਾ ਵੀ ਕਾਫੀ ਕਠੋਰ ਹੋ ਗਈ ਸੀ। ਲੋਕਾਂ ਦੀ ਜ਼ਿੰਦਗੀ ਵਿੱਚ ਕਾਨੂੰਨ ਅਤੇ ਰਿਵਾਜ਼ਾਂ ਦਾ ਬਹੁਤ ਦਬਦਬਾ ਸੀ। ਬਹੁਤ ਸਾਰੇ ਲੋਕ ਇਹ ਸੋਚਦੇ ਸਨ ਕਿ ਧਰਮ ਸਿਰਫ ਰਸਮਾਂ ਰਿਵਾਜ਼ਾਂ ਤੱਕ ਹੀ ਸੀਮਿਤ ਹੋ ਗਿਆ ਹੈ ਅਤੇ ਇਨਸਾਨੀਅਤ, ਹਮਦਰਦੀ ਅਤੇ ਸਮਝਦਾਰੀ ਪਿੱਛੇ ਰਹਿ ਗਈ ਹੈ। ਲੋਕਾਂ ਨੂੰ ਕੋਈ ਅਜਿਹਾ ਚਾਹੀਦਾ ਸੀ ਜੋ ਉਹਨਾਂ ਨੂੰ ਸਮਝੇ, ਉਹਨਾਂ ਦੀ ਭਾਸ਼ਾ ਵਿੱਚ ਗੱਲ ਕਰੇ ਅਤੇ ਦੱਸੇ ਕਿ ਦਿਲ ਦੀ ਨੇਕੀ ਸਭ ਤੋਂ ਵੱਡਾ ਰਸਤਾ ਹੈ। ਇਸੇ ਸਾਰੇ ਤਣਾਅ ਦੇ ਦਰਮਿਆਨ ਇੱਕ ਬੱਚਾ ਵਧ ਰਿਹਾ ਸੀ, ਯੀਸੂ ਮਸੀਹ ਜੀ। ਉਹ ਬਚਪਨ ਤੋਂ ਹੀ ਬਹੁਤ ਵਿਚਾਰਸ਼ੀਲ ਅਤੇ ਧਿਆਨ ਧਰਮੀਆਂ ਗੱਲਾਂ ਨਾਲ ਰੁਚੀ ਰੱਖਦੇ ਸਨ। ਕਦੇ ਉਹ ਘਰ ਦੇ ਕੰਮਾਂ ਵਿੱਚ ਮਾਤਾ-ਪਿਤਾ ਦਾ ਹੱਥ ਬਟਾਉਂਦੇ, ਕਦੇ ਗਲੀਆਂ ਵਿੱਚ ਹੋ ਰਹੇ ਤਕਰਾਰਾਂ ਨੂੰ ਧੀਮੇ ਤਰੀਕੇ ਨਾਲ ਸੁਣ ਕੇ ਲੋਕਾਂ ਨੂੰ ਸ਼ਾਂਤ ਕਰਦੇ। ਉਸ ਦੀ ਇੱਕ ਖਾਸ ਗੱਲ ਸੀ, ਉਹ ਹਰ ਵਿਅਕਤੀ ਨੂੰ ਬਿਨਾਂ ਕਿਸੇ ਦਰਜੇ ਜਾਂ ਸਥਿਤੀ ਦੇ ਇੱਕ ਜਿਹਾ ਸਮਝਦੇ। ਉਸ ਵੇਲੇ ਦਾ ਸਮਾਜ ਵਰਗਾਂ ਵਿੱਚ ਵੰਡਿਆ ਹੋਇਆ ਸੀ, ਕੋਈ ਅਮੀਰ, ਕੋਈ ਗਰੀਬ, ਕੋਈ ਧਾਰਮਿਕ, ਕੋਈ ਮਿਹਨਤੀ ਮਜ਼ਦੂਰ। ਪਰ ਯਿਸੂ ਮਸੀਹ ਜੀ ਲੋਕਾਂ ਨੂੰ ਉਹਨਾਂ ਦੇ ਦਿਲ ਦੇ ਸਾਫ਼ਪਣ ਨਾਲ ਦੇਖਦੇ।
ਜਿਵੇਂ-ਜਿਵੇਂ ਉਹ ਵੱਡੇ ਹੋਏ, ਉਹ ਅਕਸਰ ਆਪਣੇ ਖੇਤਰ ਵਿੱਚ ਵਾਪਰ ਰਹੀਆਂ ਚੀਜ਼ਾਂ ਤੇ ਧਿਆਨ ਦੇਣ ਲੱਗੇ। ਉਹ ਵੇਖਦੇ ਕਿ ਲੋਕ ਇੱਕ ਦੂਜੇ ਨਾਲ ਰੁੱਖਾ ਵਤੀਰਾ ਰੱਖਦੇ ਹਨ, ਵਿਵਾਦਾਂ ਵਿੱਚ ਫਸ ਜਾਂਦੇ ਹਨ ਅਤੇ ਅਕਸਰ ਧਰਮ ਦੇ ਨਾਂ ਤੇ ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ ਹਨ। ਯਿਸੂ ਮਸੀਹ ਜੀ ਇਸ ਗੱਲ ਨਾਲ ਬਹੁਤ ਦੁਖੀ ਹੁੰਦੇ ਸਨ ਕਿ ਲੋਕ ਮਨੁੱਖਤਾ ਨੂੰ ਭੁੱਲ ਰਹੇ ਹਨ। ਉਹ ਸੋਚਦੇ ਸਨ ਕਿ ਜੇ ਲੋਕ ਇਹ ਸਮਝ ਲੈਣ ਕਿ ਪਿਆਰ, ਦਇਆ ਅਤੇ ਹਮਦਰਦੀ ਵਿੱਚ ਕਿੰਨੀ ਤਾਕਤ ਹੈ, ਤਾਂ ਸਮਾਜ ਬਹੁਤ ਸੁੰਦਰ ਹੋ ਸਕਦਾ ਹੈ। ਉਹਨਾਂ ਦੇ ਟੀਨੇਜ ਸਾਲਾਂ ਵਿੱਚ ਇਹ ਸੋਚ ਹੋਰ ਮਜ਼ਬੂਤ ਹੋ ਗਈ। ਉਹ ਖੁਦ ਕਿਤਾਬਾਂ, ਪੁਰਾਣੇ ਧਾਰਮਿਕ ਗ੍ਰੰਥਾਂ ਅਤੇ ਸਥਾਨਕ ਅਧਿਆਪਕਾਂ ਤੋਂ ਸਿਖਲਾਈ ਲੈਂਦੇ, ਪਰ ਉਹਨਾਂ ਦਾ ਦਿਲ ਲੋਕਾਂ ਦੀ ਹਕੀਕਤ ਨੂੰ ਸਭ ਤੋਂ ਪਹਿਲਾਂ ਸਮਝਣ ਵੱਲ ਵੱਧਦਾ ਸੀ। ਉਹ ਲੋਕਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਦੇ ਦੁੱਖ ਸੁਣਦੇ, ਕਿਸੇ ਦਾ ਕਾਰੋਬਾਰ ਡਿੱਗ ਰਿਹਾ ਹੈ, ਕਿਸੇ ਦਾ ਪਰਿਵਾਰਕ ਸਮੱਸਿਆ ਹੈ, ਕਿਸੇ ਨੂੰ ਫੌਜੀਆਂ ਦੇ ਡਰ ਨੇ ਤੰਗ ਕੀਤਾ ਹੋਇਆ ਹੈ। ਯਿਸੂ ਮਸੀਹ ਜੀ ਇਹ ਸਭ ਬੜੀ ਨਰਮੀ ਨਾਲ ਸੁਣਦੇ ਅਤੇ ਸ਼ਾਂਤ ਤਰੀਕੇ ਨਾਲ ਉਹਨਾਂ ਨੂੰ ਹਿੰਮਤ ਦੇਣ ਵਾਲੀਆਂ ਗੱਲਾਂ ਕਰਦੇ। ਉਹ ਸਮਾਂ ਐਸਾ ਸੀ ਜਿਸ ਵਿੱਚ ਲੋਕਾਂ ਨੂੰ ਰਾਹ ਦਿਖਾਉਣ ਵਾਲਿਆਂ ਤੋਂ ਵੱਧ ਡਾਂਟਣ ਵਾਲੇ ਅਤੇ ਰਿਵਾਜ਼ਾਂ ਨੂੰ ਜ਼ਬਰਦਸਤੀ ਮਨਾਉਣ ਵਾਲੇ ਮਿਲਦੇ ਸਨ। ਲੋਕਾਂ ਦੇ ਦਿਲਾਂ ਵਿੱਚ ਇੱਕ ਖਾਲੀਪਨ ਸੀ ਕਿ ਕਾਸ਼ ਕੋਈ ਆ ਕੇ ਕਹੇ ਕਿ ਤੁਸੀਂ ਵੀ ਮਹੱਤਵਪੂਰਨ ਹੋ, ਤੁਹਾਡਾ ਦੁੱਖ ਸਾਡਾ ਵੀ ਦੁੱਖ ਹੈ, ਦਿਲ ਦੀ ਭਲਾਈ ਸਭ ਤੋਂ ਵੱਡੀ ਹੈ। ਅਤੇ ਇਹੀ ਉਹ ਵਿਚਾਰ ਸਨ ਜੋ ਯੀਸੂ ਮਸੀਹ ਜੀ ਦੇ ਅੰਦਰ ਸ਼ੁਰੂ ਤੋਂ ਹੀ ਜਨਮ ਲੈ ਰਹੇ ਸਨ। ਭਾਵੇਂ ਉਹ ਕਿਸੇ ਮਹਿਲ ਵਿੱਚ ਨਹੀਂ ਪੈਦਾ ਹੋਏ ਸਨ, ਪਰ ਘਰ ਦੀ ਸਿੱਖਿਆ ਅਤੇ ਜੀਵਨ ਦੀ ਕਠਿਨਾਈਆਂ ਨੇ ਉਹਨਾਂ ਨੂੰ ਬਹੁਤ ਮਜ਼ਬੂਤ ਅਤੇ ਸਮਰਦਰਦੀ ਬਣਾ ਦਿੱਤਾ ਸੀ। ਉਹ ਸਮਝਦੇ ਸਨ ਕਿ ਜੇ ਜੀਵਨ ਵਿੱਚ ਬਦਲਾਅ ਲਿਆਉਣਾ ਹੈ, ਤਾਂ ਪਹਿਲਾਂ ਲੋਕਾਂ ਦੇ ਦਿਲਾਂ ਦੀ ਹਾਲਤ ਬਦਲਣੀ ਪਏਗੀ। ਜਦੋਂ ਉਹ ਜਵਾਨੀ ਦੀ ਦਹਲੀਜ਼ ਤੇ ਪਹੁੰਚੇ, ਉਹ ਆਪਣੇ ਖੇਤਰ ਦੇ ਲੋਕਾਂ ਵਿੱਚ ਇੱਕ ਨਰਮ ਸੁਭਾਅ ਵਾਲੇ ਵਿਅਕਤੀ, ਦਿਲ ਦੀਆਂ ਗੱਲਾਂ ਕਰਨ ਵਾਲੇ ਵਿਅਕਤੀ ਵਜੋਂ ਜਾਣੇ ਜਾਣ ਲੱਗੇ। ਲੋਕ ਉਹਨਾਂ ਦੇ ਕੋਲ ਬੈਠਣ ਨੂੰ ਤਰਸਦੇ, ਕਿਉਂਕਿ ਕੋਈ ਉਹਨਾਂ ਦੀ ਗੱਲ ਸੁਣਦਾ ਨਹੀਂ ਸੀ, ਪਰ ਯੀਸੂ ਮਸੀਹ ਜੀ ਸੁਣਦੇ ਸਨ, ਬਿਨਾਂ ਕਿਸੇ ਭੇਦਭਾਵ ਦੇ। ਇਹੀ ਉਹ ਚੀਜ਼ ਸੀ ਜਿਸ ਨੇ ਆਹਿਸਤਾ ਆਹਿਸਤਾ ਇੱਕ ਨਵੀਂ ਲਹਿਰ ਜਨਮ ਦੇਣੀ ਸ਼ੁਰੂ ਕੀਤੀ। ਇੱਕ ਲਹਿਰ ਜੋ ਰਸਮਾਂ ਨਾਲੋਂ ਦਿਲ ਨੂੰ ਮਹੱਤਵ ਦਿੰਦੀ ਸੀ, ਇੱਕ ਲਹਿਰ ਜੋ ਹਮਦਰਦੀ ਨੂੰ ਪਹਿਲ ਦਿੰਦੀ ਸੀ, ਇੱਕ ਲਹਿਰ ਜੋ ਇਹ ਕਹਿੰਦੀ ਸੀ ਕਿ ਹਰ ਵਿਅਕਤੀ ਵਿੱਚ ਰੱਬ ਦੀ ਰੋਸ਼ਨੀ ਹੈ। ਇਹ ਸੀ ਯੀਸ਼ੂ ਮਸੀਹ ਜੀ ਦੀ ਸ਼ੁਰੂਆਤੀ ਜ਼ਿੰਦਗੀ ਦਾ ਮਾਹੌਲ। ਸਧਾਰਨ ਪਰਿਵਾਰ, ਮੁਸ਼ਕਿਲ ਸਮਾਜ, ਤਣਾਅ ਭਰਿਆ ਰਾਜ ਅਤੇ ਇੱਕ ਬੱਚਾ ਜੋ ਅੱਗੇ ਜਾ ਕੇ ਲੋਕਾਂ ਨੂੰ ਦੱਸੇਗਾ ਕਿ ਨੇਕੀ ਕਿਸੇ ਇੱਕ ਜਗ੍ਹਾ ਤੇ ਸਪੱਤੀ ਨਹੀਂ, ਇਹ ਹਰ ਦਿਲ ਵਿੱਚ ਵਸਦੀ ਹੈ। ਇਹ ਸੀ ਚੈਪਟਰ 1, ਜਿੱਥੇ ਅਸੀਂ ਉਹ ਮੰਚ ਵੇਖਿਆ ਜਿਸ ਤੇ ਅੱਗੇ ਜਾ ਕੇ ਯੀਸ਼ੂ ਮਸੀਹ ਜੀ ਆਪਣਾ ਸੰਦੇਸ਼ ਅਤੇ ਆਪਣੀ ਸਿੱਖਿਆ ਸ਼ੁਰੂ ਕਰਨਗੇ। ਅਗਲੇ ਅਧਿਆਇ ਵਿੱਚ ਅਸੀਂ ਦੇਖਾਂਗੇ ਕਿ ਉਹ ਕਿਵੇਂ ਜਨਤਾ ਨਾਲ ਗੱਲਾਂ ਕਰਨ ਲੱਗੇ, ਕਿਵੇਂ ਉਹਨਾਂ ਦੀ ਸਿੱਖਿਆ ਨੇ ਲੋਕਾਂ ਦੇ ਦਿਲ ਬਦਲੇ ਅਤੇ ਕਿਵੇਂ ਉਹਨਾਂ ਦਾ ਰਾਹ ਸਾਰੀ ਦੁਨੀਆ ਵਿੱਚ ਇੱਕ ਨਵਾਂ ਅਧਿਆਇ ਬਣਿਆ।
ਅਧਿਆਇ 2। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਸੁਣ ਰਹੇ ਹੋ ਚੈਨਲ ਹਰਪ੍ਰੀਤ। ਹੁਣ ਅਸੀਂ ਯੀਸੂ ਮਸੀਹ ਜੀ ਦੀ ਜੀਵਨੀ ਦੇ ਦੂਜੇ ਅਧਿਆਇ ਵਿੱਚ ਵਧਦੇ ਹਾਂ। ਪਹਿਲੇ ਅਧਿਆਇ ਵਿੱਚ ਅਸੀਂ ਵੇਖਿਆ ਕਿ ਉਹ ਕਿਸ ਤਰ੍ਹਾਂ ਇੱਕ ਸਧਾਰਨ ਪਰਿਵਾਰ ਵਿੱਚ ਪਲੇ, ਬਚਪਨ ਤੋਂ ਹੀ ਲੋਕਾਂ ਦੇ ਦੁੱਖ ਅਤੇ ਸਮਾਜ ਦੀਆਂ ਮੁਸ਼ਕਿਲਾਂ ਨੂੰ ਮਹਿਸੂਸ ਕਰਦੇ ਸਨ। ਹੁਣ ਅਸੀਂ ਵੇਖਾਂਗੇ ਕਿ ਜਿਵੇਂ ਉਹ ਜਵਾਨ ਹੋਏ, ਉਹ ਆਪਣੇ ਸੁਨੇਹੇ ਨਾਲ ਲੋਕਾਂ ਦੇ ਦਿਲ ਬਦਲਣ ਲੱਗੇ। ਜਿਵੇਂ ਹੀ ਯੀਸੂ ਮਸੀਹ ਜੀ ਨੇ ਜਵਾਨੀ ਦੀ ਦਹਿਲੀਜ਼ ਪਾਰ ਕੀਤੀ, ਉਹ ਆਪਣੇ ਖੇਤਰ ਵਿੱਚ ਇੱਕ ਅਜਿਹੇ ਵਿਅਕਤੀ ਵਜੋਂ ਪਛਾਣੇ ਜਾਣ ਲੱਗੇ ਜੋ ਲੋਕਾਂ ਨੂੰ ਸੁਣਦਾ, ਸਮਝਦਾ ਅਤੇ ਉਹਨਾਂ ਨੂੰ ਪ੍ਰੇਰਣਾ ਦਿੰਦਾ ਸੀ। ਉਹ ਲੋਕਾਂ ਨਾਲ ਗੱਲ ਕਰਦੇ ਤਾਂ ਬਿਨਾਂ ਕਿਸੇ ਭੇਦਭਾਵ ਦੇ। ਧਨਵਾਨ ਹੋਵੇ ਜਾਂ ਗਰੀਬ, ਬਜ਼ੁਰਗ ਹੋਵੇ ਜਾਂ ਬੱਚਾ, ਉਹ ਹਰ ਮਨੁੱਖ ਦੇ ਦਿਲ ਨੂੰ ਸਮਝਦੇ। ਉਹਨਾਂ ਦੀ ਸਿੱਖਿਆ ਬਹੁਤ ਸਧਾਰਨ ਪਰ ਪ੍ਰਭਾਵਸ਼ਾਲੀ ਸੀ। ਜੀਵਨ ਦੀ ਅਸਲ ਤਾਕਤ ਬਾਹਰੀ ਸ਼ਾਨ ਸ਼ੌਕਤ, ਰਿਵਾਜਾਂ ਜਾਂ ਸ਼ਕਤੀ ਵਿੱਚ ਨਹੀਂ, ਬਲਕਿ ਦਿਲ ਦੀ ਸਫਾਈ, ਹਮਦਰਦੀ ਅਤੇ ਪਿਆਰ ਵਿੱਚ ਹੈ। ਯੀਸੂ ਮਸੀਹ ਜੀ ਦੀ ਸਿੱਖਿਆ ਸਿਰਫ ਸ਼ਬਦਾਂ ਵਿੱਚ ਸੀਮਿਤ ਨਹੀਂ ਸੀ, ਉਹ ਆਪਣੇ ਜੀਵਨ ਨਾਲ ਵੀ ਇਹ ਸਿਖਾਉਂਦੇ। ਉਹ ਲੋਕਾਂ ਨੂੰ ਦੱਸਦੇ ਕਿ ਛੋਟੇ ਪਰ ਪਵਿੱਤਰ ਕੰਮ, ਜਿਵੇਂ ਗਰੀਬ ਦੀ ਮਦਦ ਕਰਨਾ, ਬਜ਼ੁਰਗਾਂ ਦੀ ਇੱਜ਼ਤ ਕਰਨੀ, ਬੱਚਿਆਂ ਦੀ ਪਰਿਵਾਰਿਕ ਦੇਖਭਾਲ ਅਤੇ ਆਪਣੇ ਪੜੋਸੀ ਦੀ ਚਿੰਤਾ ਕਰਨ ਦੀ ਤਾਕਤ ਸਮਾਜ ਨੂੰ ਬਦਲ ਸਕਦੀ ਹੈ। ਉਹ ਕਦੇ ਕਿਸੇ ਨੂੰ ਨਿਰਾਧਾਰ ਨਹੀਂ ਸਮਝਦੇ, ਕਦੇ ਕਿਸੇ ਦੀ ਹੱਦ ਪਾਰ ਨਹੀਂ ਕਰਦੇ। ਉਹਨਾਂ ਲਈ ਹਰ ਮਨੁੱਖ ਮਹੱਤਵਪੂਰਨ ਸੀ। ਉਹਨਾਂ ਦੇ ਦਿਨ ਜਿਵੇਂ-ਜਿਵੇਂ ਬੀਤਦੇ ਗਏ, ਲੋਕਾਂ ਵਿੱਚ ਉਹਨਾਂ ਦੀ ਆਕਰਸ਼ਣਸ਼ੀਲਤਾ ਵਧੀ। ਲੋਕ ਉਹਨਾਂ ਦੇ ਕੋਲ ਆਉਂਦੇ, ਆਪਣੇ ਦੁੱਖ ਸਾਂਝੇ ਕਰਦੇ ਅਤੇ ਉਹਨਾਂ ਦੇ ਸੁਨੇਹੇ ਨਾਲ ਮਨੁੱਖਤਾ ਦਾ ਮਹਿਸੂਸ ਕਰਦੇ। ਉਹਨਾਂ ਨੇ ਲੋਕਾਂ ਨੂੰ ਦਿਖਾਇਆ ਕਿ ਨਫ਼ਰਤ, ਡਰ ਅਤੇ ਹਿੰਸਾ ਕਿਸੇ ਸਮਾਜ ਨੂੰ ਨਹੀਂ ਬਚਾਉਂਦੇ। ਜੇ ਹਰ ਵਿਅਕਤੀ ਦਿਲੋਂ ਪਿਆਰ ਅਤੇ ਹਮਦਰਦੀ ਦਾ ਰਵੱਈਆ ਅਪਣਾਏ, ਤਾਂ ਸਭ ਦੇ ਜੀਵਨ ਵਿੱਚ ਸੁੱਖ ਅਤੇ ਸਮਾਜ ਵਿੱਚ ਸੁਧਾਰ ਆ ਸਕਦਾ ਹੈ। ਜਿਵੇਂ ਲੋਕ ਯੀਸੂ ਮਸੀਹ ਜੀ ਦੇ ਕੋਲ ਵੱਧ ਆਉਂਦੇ, ਉਹਨਾਂ ਦੀ ਸਿੱਖਿਆ ਅਤੇ ਸੁਨੇਹਾ ਧਾਰਮਿਕ ਆਗੂਆਂ ਅਤੇ ਰਾਜਨੀਤਿਕ ਅਧਿਕਾਰੀਆਂ ਦੀ ਨਜ਼ਰ ਵਿੱਚ ਆ ਗਿਆ। ਉਹ ਡਰੇ ਕਿ ਲੋਕ ਯਿਸੂ ਮਸੀਹ ਜੀ ਦੇ ਬੋਲ ਸੁਣ ਕੇ ਰਿਵਾਜਾਂ ਅਤੇ ਸ਼ਕਤੀ ਦੇ ਬਿਨਾਂ ਵੀ ਜੀਣਾ ਸਿੱਖ ਲੈਣਗੇ। ਲੋਕਾਂ ਦਾ ਉਤਸ਼ਾਹ ਅਤੇ ਯਿਸੂ ਮਸੀਹ ਜੀ ਦੀ ਪ੍ਰਸਿੱਧੀ ਇਸ ਕਦਰ ਵਧੀ ਕਿ ਧਾਰਮਿਕ ਆਗੂ ਅਤੇ ਰਾਜਨੀਤਿਕ ਆਗੂ ਮਿਲ ਕੇ ਉਹਨਾਂ ਖਿਲਾਫ ਸਾਜ਼ਿਸ਼ ਕਰਨ ਲੱਗੇ। ਯਿਸੂ ਮਸੀਹ ਜੀ ਜ਼ਰੂਰੀ ਸਮਾਜਿਕ ਸੁਧਾਰ ਲਈ ਲੋਕਾਂ ਨੂੰ ਦਿਖਾ ਰਹੇ ਸਨ ਕਿ ਅਸਲ ਧਰਮ ਦਿਲ ਦੀ ਸਫਾਈ, ਮਨੁੱਖਤਾ ਅਤੇ ਪਿਆਰ ਵਿੱਚ ਹੈ। ਉਹਨਾਂ ਦੀ ਗੱਲ ਸੁਣ ਕੇ ਲੋਕਾਂ ਨੂੰ ਆਪਣੇ ਜੀਵਨ ਦੇ ਨਿਰਣੈ ਅਤੇ ਵਿਵਹਾਰ ਬਦਲਣ ਦੀ ਲੋੜ ਮਹਿਸੂਸ ਹੋਈ। ਪਰ ਉਸ ਸਮੇਂ ਸਮਾਜ ਵਿੱਚ ਰੋਮਨ ਸੱਤਾਧਾਰੀ ਅਤੇ ਧਾਰਮਿਕ ਕਾਨੂੰਨਾਂ ਦੀ ਪਾਬੰਦੀ ਕਾਰਨ ਉਹਨਾਂ ਨੂੰ ਫਸਾਉਣ ਦੀ ਸਾਜ਼ਿਸ਼ ਹੋਈ। ਇੱਕ ਦਿਨ ਉਹ ਯਰੂਸ਼ਲਮ ਪਹੁੰਚੇ, ਜਿੱਥੇ ਧਾਰਮਿਕ ਆਗੂ ਅਤੇ ਰਾਜਨੀਤਿਕ ਆਗੂ ਮਿਲ ਕੇ ਉਹਨਾਂ ਖਿਲਾਫ ਸਾਜ਼ਿਸ਼ ਕਰਨ ਲੱਗੇ।
ਉਹਨਾਂ ਨੂੰ ਝੂਠੇ ਦੋਸ਼ ਲਗਾਏ ਗਏ। ਲੋਕਾਂ ਦੇ ਵਿਚਕਾਰ ਭਾਵਨਾਵਾਂ ਨੂੰ ਭੜਕਾਇਆ ਗਿਆ। ਫਿਰ ਇੱਕ ਨਿਰਣੈ ਹੇਠ ਯਿਸੂ ਮਸੀਹ ਜੀ ਨੂੰ ਕ੍ਰਾਸ ਤੇ ਸਜ਼ਾ ਦਿੱਤੀ ਗਈ। ਉਹ ਦਿਨ ਬਹੁਤ ਦੁਖਦਾਈ ਸੀ, ਪਰ ਯਿਸੂ ਮਸੀਹ ਜੀ ਨੇ ਆਪਣੇ ਅੰਤਿਮ ਪਲ ਵਿੱਚ ਵੀ ਸ਼ਾਂਤੀ ਅਤੇ ਸ਼ਕਤੀ ਨਾਲ ਵਰਤਾਓ ਕੀਤਾ। ਉਹਨਾਂ ਨੇ ਆਪਣੇ ਆਖਰੀ ਸਮੇਂ ਨੂੰ ਮਨੁੱਖਤਾ ਲਈ ਇੱਕ ਪ੍ਰੇਰਣਾ ਬਣਾਉਣ ਲਈ ਸਵੀਕਾਰ ਕੀਤਾ। ਉਹਨਾਂ ਨੇ ਦਿਖਾਇਆ ਕਿ ਆਖਰੀ ਸਮੇਂ ਤੋਂ ਵੀ ਉੱਪਰ ਦਿਲ ਦੀ ਸਫਾਈ ਅਤੇ ਹਮਦਰਦੀ ਦਾ ਸੁਨੇਹਾ ਰਹਿੰਦਾ ਹੈ। ਉਹਨਾਂ ਨੇ ਲੋਕਾਂ ਨੂੰ ਸਿਖਾਇਆ ਕਿ ਹਿੰਸਾ ਜਾਂ ਨਫ਼ਰਤ ਕਦੇ ਵੀ ਅਸਲ ਤਾਕਤ ਨਹੀਂ ਹਨ। ਉਹਨਾਂ ਦੀ ਸਿੱਖਿਆ ਲੋਕਾਂ ਦੇ ਦਿਲਾਂ ਵਿੱਚ ਵਸੀ ਰਹੀ। ਯਿਸੂ ਮਸੀਹ ਜੀ ਨੇ ਇਹ ਦਿਖਾਇਆ ਕਿ ਸੱਚੀ ਤਾਕਤ ਅਤੇ ਅਸਲ ਧਰਮ ਦਿਲ ਦੀ ਸੁਧਾਈ, ਹਮਦਰਦੀ ਅਤੇ ਮਨੁੱਖਤਾ ਵਿੱਚ ਹੈ। ਇਹੀ ਸੰਦੇਸ਼ ਲੋਕਾਂ ਦੇ ਦਿਲਾਂ ਨੂੰ ਸਦੀਆਂ ਤੱਕ ਪ੍ਰਭਾਵਿਤ ਕਰਦਾ ਰਹੇਗਾ। ਦੋਸਤੋ, ਇਹ ਸੀ ਯਿਸੂ ਮਸੀਹ ਜੀ ਦੀ ਪੂਰੀ ਜੀਵਨੀ। ਉਹਨਾਂ ਨੇ ਸਿਖਾਇਆ ਕਿ ਪਿਆਰ, ਹਮਦਰਦੀ ਅਤੇ ਮਨੁੱਖਤਾ ਹੀ ਸਭ ਤੋਂ ਵੱਡੀ ਤਾਕਤ ਹੈ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਹਰਪ੍ਰੀਤ ਨੂੰ ਸਬਸਕ੍ਰਾਈਬ ਕਰੋ ਅਤੇ ਦੋਸਤਾਂ ਨਾਲ ਸਾਂਝਾ ਕਰੋ ਤਾਂ ਕਿ ਹੋਰ ਲੋਕ ਵੀ ਇਸ ਪ੍ਰੇਰਕ ਕਹਾਣੀ ਤੋਂ ਲਾਭ ਉਠਾ ਸਕਣ। ਤੁਹਾਡਾ ਧੰਨਵਾਦ ਅਤੇ ਸਤਿ ਸ੍ਰੀ ਅਕਾਲ।